ਜਿੱਦੀ
ਤਾਜੀ ਸੂਈ ਹੈ ਵੀਰੇ ਯਾਰ, ਇੰਨਾ ਤਾਂ ਤੋਕੜਾਂ ਵੀ ਨਹੀਂ ਆਉਂਦੀਆਂ ਕਿ ਨਹੀਂ ਹੁਣ ਰੁੱਤ ਕਿਹੜੀ ਤੋਕੜਾਂ ਵਿਕੀ ਜਾਂਦੀਆਂ।
ਨੇ ਆ। ਹਾਂ, ਰੁੱਤ ਚੱਲ ਰਹੀ ਆ ਥੋੜੀ ਜੀ ਭੈੜੀ, ਕਿਉਂਕਿ ਇਸ ਰੁੱਤ ਦੇ ਵਿੱਚ ਜੇ ਮੈਂ ਗੱਲ ਕਰ ਲਾਂ ਸੱਜਣੋ, ਪੈਂਹਠ ਛਿਆਹਠ ਹਜ਼ਾਰ ਦੀ ਯਾਰ ਅਗਲਾ ਤੋਕੜ ਮੈਂ ਵੀ ਨਹੀਂ ਦਿੰਦਾ, ਤੇ ਬਾਈ ਤੁਹਾਨੂੰ ਦੇ ਰਿਹਾ ਤਾਜੀ, ਦਸ ਕਿਲੋ ਦੁੱਧ ਹਾਜ਼ਰ ਹੈ। ਚਾਹੇ ਬਾਈ ਕਹਿੰਦਾ ਡੰਗ, ਦੋ ਡੰਗ, ਚਾਰ ਡੰਗ ਆਪਣੇ ਕੋਲੇ ਚੋਕੇ ਲੈ ਜਿਓ, ਕਿਉਂਕਿ ਦਸ ਕਿਲੋ ਦੁੱਧ ਇਹ ਥੱਲੇ ਹੁਣ ਰੈਡੀ ਦਾ ਸੱਜਣੋ, ਗਿਆਰਾਂ ਬਾਰਾਂ ਕਿਲੋ ਦੁੱਧ ਝੋਟੀ ਦੇ ਦੂਗੀ।
ਹਾਂਜੀ,
ਤੇ ਜਿਹੜੀ ਮੇਨ ਗੱਲ ਆ ਯਾਰ, ਰੇਟ ਵੀ ਬਾਈ ਦਾ ਯਾਰ ਅੱਜ ਜਮੇ ਮੁਫਤ ਵਾਲੇ ਰੇਟ ਨੇ। ਜੇ ਇਹ ਰੇਟ ਵੀ ਨਾ ਤੁਸੀਂ ਖਰੀਦ ਸਕੇ ਸੱਜਣੋ, ਫਿਰ ਏਦੂ ਛੋਟਾ ਰੇਟ ਮੇਰਾ ਖਿਆਲ ਆ ਖਰੀਦ ਵੀ ਨਹੀਂ ਸਕਦੇ, ਹਨਾ?
ਇਹਦਾ ਰੇਟ ਬਾਹਠ ਹਜ਼ਾਰ ਰੁਪਏ ਵੀਰੇ,
ਕਿੰਨੇ ਦੀ ਛੱਡ ਦਾਂਗੇ ਜਮੇ ਯਾਰ, ਲੈਣ ਦੇ ਨਾਲ ਰੇਟ ਦੱਸ ਦੇ ਅੱਜ ਹੈ।
ਸੱਠ ਦੀ ਦੇ ਦਿਆਂਗੇ, ਸੱਠ ਦੀ ਦੇ ਦਿਆਂਗੇ,
ਉਹ ਜਮੇ ਆਫਰੇ ਲਾ ਦੇ, ਹੋਰ ਵੀ ਕਰਦੇ ਮਾਨਤਾ ਨਾ।
ਦੋ ਹਜ਼ਾਰ ਛੋੜ ਕਰਾਂਗੇ ਸੱਠ ਚੋਂ ਬਸ ਲਾਸਟ ਹੀ ਆਪਾਂ ਨੂੰ, ਇਸ ਤੋਂ ਬਾਅਦ ਨਾ ਫਿਰ ਬਾਈ ਫੋਨ ਕਰਕੇ ਕਹੇ ਵੀ ਘੱਟ।
ਅੱਛਾ ਅੱਛਾ, ਏਦੂ ਬਾਅਦ ਕੋਈ ਸੱਜਣ ਯਾਰ ਨਾ ਤੰਗ ਕਰੇ।
ਹਾਂ ਤੇ
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚਿਆ ਪਿੰਡ ਬਾਲਿਆਂ ਵਾਲੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਸੱਜਣੋ ਰਹਿ ਜਾਂਦਾ ਬਾਈਆਂ ਨੂੰ ਬਠਿੰਡਾ। ਕਿਉਂਕਿ ਬਠਿੰਡੇ ਜ਼ਿਲ੍ਹੇ ਦੀ ਜੇ ਮੈਂ ਗੱਲ ਕਰ ਲਾਂ ਸੱਜਣੋ, ਰਾਮਪੁਰੇ ਫੂਲ ਏਰੀਏ ਦੀ ਗੱਲ ਕਰ ਲਾਂ, ਇਸ ਏਰੀਏ ਦੇ ਵਿੱਚ ਚੰਗੇ ਦੁਧਾਰੂ ਜਾਨਵਰ ਪਾਏ ਜਾਂਦੇ ਨੇ। ਅੱਜ ਆਪਾਂ ਬਾਈ ਕੋਲੇ ਪਿੰਡ ਬਾਲਿਆਂ ਵਾਲੀ ਪਹੁੰਚੇ ਆ ਪਹੁੰਚੇ ਆ ਬਾਈ ਪ੍ਰੀਤੇ ਲਵੇ, ਕਿਉਂਕਿ ਬਾਈ ਲਵੇ ਅੱਜ ਦੋ ਛੋਟੇ ਰੇਟ ਦੇ ਜਾਨਵਰ ਨੇ ਸੱਜਣੋ। ਬੱਤ ਦਾ ਰੇਟ ਆ, ਕੋਈ ਬਾਹਲਾ ਭਾਰੀ ਰੇਟ ਨਹੀਂ, ਪਰ ਹੈਗੀਆਂ ਜੇ ਮੈਂ ਗੱਲ ਕਰ ਲੈਣਾ ਸੱਜਣੋ, ਦੋਨੇ ਤਾਜ਼ੀਆਂ ਸੂਈਆਂ ਨੇ। ਇੱਕ ਦਾ ਹੈਗਾ ਤੀਜਾ ਸੂਆ ਝੋਟੀ ਦਾ, ਇੱਕ ਪੈਂਦੀ ਆ ਚੌਥੇ ਸੂਏ 'ਚ। ਤੇ ਦੁੱਧ ਵੀ ਖਰ ਰੇਟ ਦੇ ਹਿਸਾਬ ਨਾਲ ਨਾ ਦੁੱਧ ਸੱਜਣੋਂ ਚੰਗਾ ਥੱਲੇ, ਇੱਕ ਥੱਲੇ ਦਾ ਬੋਲੀ ਆ ਪੰਜਾਂ ਕੁ ਦਿਨਾਂ ਦੀ ਸੂਈ ਥੱਲੇ ਦਸ ਕਿਲੋ, ਤੇ ਇੱਕ ਥੱਲੇ ਨੌ ਕਿਲੋ ਬਾਈ ਦੇ ਦੱਸਣ ਮੁਤਾਬਕ ਰੈਡੀ ਆ। ਤੇ ਰੇਟ ਵੀ ਨਾ ਸੱਜਣੋ ਬਿਲਕੁਲ ਘੱਟ ਰੇਟ ਹੋਣਗੇ, ਜੈਨੂਅਨ ਰੇਟ ਹੋਣਗੇ, ਹਰੇਕ ਸੱਜਣ ਦੀ ਪਹੁੰਚ ਵਾਲੇ ਰੇਟ ਨੇ ਅੱਜ ਦੀ ਵੀਡੀਓ ਦੇ ਵਿੱਚ। ਕਿਉਂਕਿ ਯਾਰ ਕਈ ਸੱਜਣਾਂ ਦੇ ਕਮੈਂਟ ਆਉਂਦੇ ਨੇ ਵੀ ਗੁਰੂ ਯਾਰ ਵੱਡੇ ਰੇਟ ਦੇ ਜਾਨਵਰ ਅਕਸਰ ਹੀ ਦਿਖਾਉਂਦੇ ਹੋ, ਕਿਉਂਕਿ ਸਾਡੇ ਵਾਸਤੇ ਨਾ ਬਾਈ ਕਹਿੰਦੇ ਵੀ ਛੋਟੇ ਰੇਟ ਦੇ ਜਾਨਵਰ ਵੀ ਦਿਖਾਇਆ ਕਰੋ, ਪਚਵੰਜਾ, ਸੱਠ, ਪੈਂਹਠ, ਸੱਤਰ ਦੇ ਗੇੜ ਵਾਲੇ। ਤੇ ਉਸੇ ਤਰਜ਼ ਤੇ ਆਪਾਂ ਤੁਹਾਨੂੰ ਅੱਜ ਛੋਟੇ ਰੇਟ ਦੇ ਜਾਨਵਰ ਦਿਖਾਵਾਂਗੇ ਤੇ ਦਿਖਾਵਾਂਗੇ ਵੀ ਤਾਜ਼ੇ ਸੂਈ। ਲੈ ਆ ਜਾ ਪ੍ਰੀਤੇ ਫਿਰ, ਉਹ ਬਹਿ ਜਾਣ ਦੇ, ਕੋਈ ਗੱਲ ਨਹੀਂ, ਕਰ ਲਾਂਗੇ ਖੜੀ, ਆ ਜਾ।
ਬਾਈ ਜਾਨ ਨਾ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ,
ਨਾਮ ਦੱਸ ਦੇ। ਜ਼ਿਲ੍ਹਾ ਬਠਿੰਡਾ, ਕੰਮ ਵਪਾਰ ਦਾ।
ਕੰਮ ਵਪਾਰ ਦਾ।
ਅੱਛਾ, ਕਿਹੜੇ ਕਿਹੜੇ ਸੂਏ ਨੇ ਝੋਟੀਆਂ ਇਹ?
ਆਹ ਤਾਂ ਚੌਥਾ ਸੂਆ ਮੈਂ ਆ ਵੀਰੇ, ਉਹ ਤੀਜਾ ਸੂਆ,
ਅੱਛਾ, ਲੈ ਇਹਦੇ ਤੇ ਮਾਰ ਦੇ ਤਰਸ ਇੱਕ ਨੰਬਰ ਵਾਲੀ ਤੇ ਕੈਮਰਾ, ਤੇ ਕੈਮਰਾ ਇਹਦੇ ਬੱਚੇ ਤੇ ਵੀ ਮਾਰਦੀ, ਕਿਉਂਕਿ ਇਹ ਮੇਰਾ ਖਿਆਲ ਆ ਪੰਜਾਂ ਕੁ ਦਿਨਾਂ ਦੀ ਬਾਈ।
ਪੰਜਾਂ ਦਿਨਾਂ ਜਮਾਂ ਓਰੀਜਨਲ ਵੀਰੇ, ਤਾਜੀ ਸੂਈ।
ਇਹ ਸੱਜਣੋ ਪੰਜਾਂ ਕੁ ਦਿਨਾਂ ਦੀ ਸੂਈ ਆ। ਫੇਸ ਕੁਆਲਿਟੀ ਦਿਖਾ ਦੀ ਬਾਈ ਇਹਦੇ, ਬਾਡੀ ਬੂਡੀ ਤੇ ਮਾਰਦੇ ਕੈਮਰਾ। ਇਹ ਹੈਗੀ ਚੌਥੇ ਸੂਏ ਤੇ ਥਣ ਥਨੋਟ ਵੀ ਸੱਜਣੋ ਚੰਗਾ ਲੱਗਿਆ। ਤੇ ਮੇਨ ਗੱਲ ਆ ਜਿਹੜੀ, ਜੇ ਮੈਂ ਤੁਹਾਨੂੰ ਟਾਈਮ ਦੱਸਦਾ, ਹਲੇ ਮੇਰਾ ਖਿਆਲ ਆ ਡੇਢ ਕੁ ਵਜੇ ਦਾ ਟਾਈਮ ਆ, ਦੁਪਹਿਰ ਦਾ ਟਾਈਮ ਆ ਡੇਢ ਕੁ ਵਜੇ ਦਾ, ਜਿਹੜੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਉਸ ਹਿਸਾਬ ਨਾਲ ਇਹਦੇ ਹਵਾਨਿਆਂ ਦੀ, ਲੇਵਿਆਂ ਦੀ ਜੱਜਮੈਂਟ ਕਰ ਲਿਓ। ਤੇ ਦੁੱਧ ਜਿੰਨਾ ਬਾਈ ਦੱਸੂਗਾ, ਚਾਹੇ ਬਾਈ ਕਹਿੰਦਾ ਦੋ ਡੰਗ, ਚਾਰ ਡੰਗ, ਆਪਣੇ ਕੋਲ ਚੋਕੇ ਲੈ ਜਿਓ। ਤੇ ਪ੍ਰੀਤ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਇੱਕ ਨੰਬਰ ਵਾਲੀ ਨੂੰ?
ਇਹਨੂੰ ਪੰਜਵਾਂ ਦਿਨ ਆ ਵੀਰੇ,
ਅੱਛਾ, ਪੰਜਵਾਂ ਦਿਨ ਸੂਈ ਨੂੰ। ਦੁੱਧ ਕਿੰਨਾ ਹੁਣ ਪੰਜ ਦਿਨਾਂ ਦੀ ਸੂਈ ਥੱਲੇ?
ਦਸ ਕਿਲੋ ਹੋ ਵੀਰੇ ਤਿਆਰ ਹੁਣ, ਦਸ ਕਿਲੋ ਹੈਗਾ ਹੀ ਆ।
ਦਸ ਹੋਊ ਨਹੀਂ ਹੈਗਾ, ਹੈਗੇ ਵਾਲਾ ਦੱਸ ਦੇ, ਚਾਹੇ ਕਿਲੋ ਘੱਟ ਦੱਸ ਦੇ।
ਹਾਂ ਹੈਗਾ, ਨਾ ਨਾ ਦਸ ਕਿਲੋ ਹੈਗਾ ਵੀਰੇ।
ਅੱਛਾ, ਦਸ ਕਿਲੋ ਹੈਗਾ। ਲੈ ਖੋਲ ਕੇ ਤੋਰ ਦੇ ਇੱਕ ਵਾਰੀ।
ਹਾਂਜੀ,
ਲੈ ਸੱਜਣੋ, ਚੌਥਾ ਸੂਆ, ਦਸ ਕਿਲੋ ਦੁੱਧ, ਪੰਜਾਂ ਦਿਨਾਂ ਦੀ ਸੂਈ ਥੱਲੇ ਰੈਡੀ ਆ।
ਤੇ ਹੁਣ ਬਾਈ ਤੋਰ ਦੇ, ਬਾਹਰ ਨੂੰ ਤੋਰ ਦੇ, ਤੁਰਦੀ ਦੀ ਜੱਜਮੈਂਟ ਕਰ ਲਓ। ਉਹੀ ਗੱਲ ਆ ਵੀ ਟਾਈਮ ਆ ਜਿਹੜਾ ਹੁਣ ਡੇਢ ਕੁ ਵਜੇ ਦਾ ਟਾਈਮ ਆ, ਜਿਸ ਟਾਈਮ ਆਪਾਂ ਵੀਡੀਓ ਸ਼ੂਟ ਕਰਦੇ ਪਏ ਆ ਬਾਈ ਦੀ। ਬਾਹਰ ਲੰਬੀ ਚਲਾ ਦੇ ਬਾਈ ਗਲੀ 'ਚ। ਤੇ ਬਾਕੀ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਲਿਓ। ਪੰਜ ਦਸ ਕਿਲੋ ਦੁੱਧ ਦੇ ਥੱਲੇ ਰੈਡੀ ਦਾ, ਤੇ ਉਹ ਹੈ ਮੈਂ ਬਾਈ ਤੋਂ ਇਹਦਾ ਰੇਟ ਕਰਾ ਦੂੰਗਾ। ਚੌਥਾ ਸੂਆ ਝੋਟੀ ਦਾ। ਬਾ ਕਮਾਲ ਆ ਬਾਈ, ਕਮਾਲ ਕਮਾਲ ਕਮਾਲ। ਤੇ ਉਹੀ ਗੱਲ ਆ ਸੱਜਣੋ, ਝੋਟੀ ਸੀਲ ਆ ਤੇ ਬਾਡੀ ਬੂਡੀ ਵੀ ਚੰਗੀ ਆ, ਕੱਦ ਕਾਠ ਜ਼ਰੂਰ ਦਰਮਿਆਨਾ ਕੱਦ ਆ, ਬਾਹਲੇ ਵੱਡੇ ਕੱਦ 'ਚ ਨਹੀਂ ਹੈਗੀ। ਜੇ ਮੈਂ ਤੁਹਾਨੂੰ ਕਹਿਦਾ ਵੀ ਝੋਟੀ ਦਾ ਕੱਦ ਬਾਈ ਬਾਹਲਾ ਡਬਲ ਆ, ਹੈਗਾ ਦਰਮਿਆਨਾ ਕੱਦ ਆ, ਪਰ ਉੱਤੇ ਤੋਂ ਢਾਂਚਾ ਚੰਗਾ ਸੱਜਣੋ। ਤੇ ਦਸ ਕਿਲੋ ਦੁੱਧ ਦੇ ਥੱਲੇ ਰੈਡੀ ਆ, ਇੱਕ ਦੋ ਕਿਲੋ ਦੁੱਧ ਇਹ ਮੇਰਾ ਖਿਆਲ ਆ ਹੋਰ ਵੀ ਵਧਾ ਦੂਗੀ। ਕਿਲੋ ਦੋ ਕਿਲੋ ਦੀ ਬਾਈ ਹੈ ਗੁੰਜਾਇਸ਼ ਵਧਣ ਦੀ ਹੋਰ?
ਹਾਂ ਵੀਰੇ, ਆਰਾਮ ਨਾਲ ਹੈ, ਸੂਈ ਨਹੀਂ ਕੋਈ ਨਹੀਂ ਹੋਇਆ ਵੀਰੇ, ਪੰਜਵਾਂ ਦਿਨ ਸੂਈ ਨੂੰ।
ਅੱਛਾ, ਸੂਈ ਨੂੰ ਪੰਜਵਾਂ ਦਿਨ ਆ ਬਾਈ, ਲੇਵਾ ਲੂਵਾ ਵਧੀਆ ਦਿਖਾਉਂਦੀ ਆ ਹਨਾ।
ਹਾਂ ਜੀ।
ਇਹਦਾ ਰੇਟ ਬਾਈ?
ਇਹਦਾ ਵੀਰੇ ਜੇ ਮੁੱਲ ਕਰਾਉਣਾ ਦਾ ਪਚੱਤਰ ਕਰਾ ਲਾ, ਅੱਸੀ ਕਰਾ ਲਾ।
ਨਹੀਂ, ਮੁੱਲ ਨਹੀਂ ਕਰਾਉਣਾ ਪ੍ਰੀਤ, ਆਪਾਂ ਨੇ ਲੈਣ ਦੇਣ ਵਾਲਾ ਰੇਟ ਕਰਨਾ, ਜਮੀ ਜੈਨੂਅਨ ਰੇਟ ਲੈਣ ਦੇਣ ਵਾਲਾ।
ਉਹ ਤਾਂ ਠੀਕ ਹੈ। ਅਠਾਹਠ ਹਜ਼ਾਰ ਦੀ ਦੇ ਦਾਂਗੇ ਵੀਰੇ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਹੈ ਉਹ ਹੋਰ ਵੀ ਕਰਦੇ ਮਾਨਤਾ ਨਾ, ਫਿਕਸ ਰੇਟ ਤਾਂ ਜਮੀ
ਕਰਦੇ ਹਜ਼ਾਰ ਛਿਆਹਠ ਹਜ਼ਾਰ ਦੀ ਦੇਵਾਂਗੇ ਵੀਰੇ, ਫੇਰ ਨਾ ਆਪਾਂ ਨੂੰ ਵਾਰੀ ਵਾਰੀ ਕਹਿਣ।
ਹੈ ਪੂਰੇ ਛਿਆਹਠ ਦੀ।
ਹਾਂ ਹਾਂ,
ਲੈ ਸੱਜਣਾ ਛਿਆਹਠ ਹਜ਼ਾਰ ਦੀ ਯਾਰ ਜੇ ਮੈਂ ਗੱਲ ਕਰਦਾ ਨਾ ਅੱਜ ਦੀ
ਤਾਜੀ ਸੂਈ ਹੈ ਵੀਰੇ ਯਾਰ, ਇੰਨਾ ਤਾਂ ਤੋਕੜਾਂ ਵੀ ਨਹੀਂ ਆਉਂਦੀਆਂ ਕਿ ਨਹੀਂ। ਹੁਣ ਰੁੱਤ ਕਿਹੜੀ ਤੋਕੜਾਂ ਵਿਕੀ ਜਾਂਦੀਆਂ।
ਨੇ, ਹਾਂ ਰੁੱਤ ਚੱਲ ਰਹੀ ਆ ਥੋੜੀ ਜਿਹੀ ਭੈੜੀ, ਕਿਉਂਕਿ ਇਸ ਰੁੱਤ ਦੇ ਵਿੱਚ ਜੇ ਮੈਂ ਗੱਲ ਕਰ ਲਾਂ ਸੱਜਣੋ ਪੈਂਹਠ ਛਿਆਹਠ ਹਜ਼ਾਰ ਦੀ ਯਾਰ ਅਗਲਾ ਤੋਕੜ ਮੈਂ ਵੀ ਨਹੀਂ ਦਿੰਦਾ, ਤੇ ਬਾਈ ਤੁਹਾਨੂੰ ਦੇ ਰਿਹਾ ਤਾਜੀ ਦਸ ਕਿਲੋ ਦੁੱਧ ਹਾਜ਼ਰ ਹੈ। ਚਾਹੇ ਬਾਈ ਕਹਿੰਦਾ ਡੰਗ ਦੋ ਡੰਗ ਚਾਰ ਡੰਗ ਆਪਣੇ ਕੋਲੇ ਚੋਕੇ ਲੈ ਜਿਓ, ਕਿਉਂਕਿ ਦਸ ਕਿਲੋ ਦੁੱਧ ਇਹ ਥੱਲੇ ਹੁਣ ਰੈਡੀ ਦਾ ਸੱਜਣੋ, ਗਿਆਰਾਂ ਬਾਰਾਂ ਕਿਲੋ ਦੁੱਧ ਝੋਟੀ ਦੇ ਦੂਗੀ।
ਹਾਂ ਜੀ
ਤੇ ਜਿਹੜੀ ਮੇਨ ਗੱਲ ਆ ਯਾਰ, ਰੇਟ ਵੀ ਬਾਈ ਦਾ ਯਾਰ ਅੱਜ ਜਮੀ ਮੁਫਤ ਵਾਲੇ ਰੇਟ ਨੇ। ਜੇ ਇਹ ਰੇਟ ਵੀ ਨਾ ਤੁਸੀਂ ਖਰੀਦ ਸਕੇ ਸੱਜਣੋ, ਫਿਰ ਏਦੂ ਛੋਟਾ ਰੇਟ ਮੇਰਾ ਖਿਆਲ ਆ ਖਰੀਦ ਵੀ ਨਹੀਂ ਸਕਦੇ ਹਨਾ।
ਹਾਂ ਜੀ।
ਇਹਦੇ ਤੇ ਵੀ ਮਾਰਦੇ ਕੈਮਰਾ, ਫਿੱਕੀ ਜ਼ਰੂਰ ਪੈਂਦੀ ਆ, ਊਂ ਝੋਟੀ ਸੱਜਣੋ ਚੰਗੀ ਆ। ਲੈ ਖੋਲ ਕੇ ਤੋਰ ਦੇ ਬਾਈ ਪਹਿਲਾਂ। ਸੂਆ ਕਿਹੜਾ ਇਹਦਾ ਨਾਲ ਨਾਲ ਦੱਸ ਦੇ।
ਸੂਆ ਤੀਜਾ ਵੀਰੇ ਦਾ,
ਅੱਛਾ, ਤੀਜਾ ਸੂਆ, ਬੱਚਾ ਨਾਲ ਇਹਦੇ ਕੀ ਆ?
ਬੱਚਾ ਕੱਟਾ ਵੀਰੇ ਇਹਦੇ ਮਗਰ।
ਅੱਛਾ, ਇਹਦੇ ਮਗਰ ਵੀ ਕੱਟਾ।
ਹਾਂ ਜੀ।
ਲੈ ਸੱਜਣੋ ਹੈਗਾ ਇਹਦੇ ਮਗਰ ਵੀ ਕੱਟਾ, ਇਹਦਾ ਕੱਦ ਥੋੜਾ ਜਿਹਾ ਵੱਡਾ ਉਹਦੇ ਨਾਲੋਂ, ਫਿੱਕੀ ਜ਼ਰੂਰ ਆ, ਊਂ ਝੋਟੀ ਸੱਜਣੋ ਚੰਗੀ ਆ। ਤੇ ਉਹ ਜਿਹਾ ਬਾਈ ਤੋਂ ਆਪਾਂ ਕਰਾ ਦਾਂਗੇ ਰੇਟ। ਤੋਰ ਦੇ ਬਾਈ, ਤੋਰ ਦੇ ਇਹਨੂੰ, ਮਾਰਦੇ ਮਾਰਦੇ ਕੈਮਰਾ ਬਾ ਮੋੜ ਲਓ ਜੀ ਇੱਥੋਂ। ਸੂਆ ਕਿਹੜਾ ਦੱਸਿਆ ਪ੍ਰੀਤ ਇਹਦਾ?
ਤੀਜਾ ਵੀਰੇ।
ਤੀਜਾ ਸੂਆ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਏ ਵੀਰੇ ਅੱਠ ਦਿਨ ਸੂਈ ਨੂੰ।
ਅੱਛਾ, ਇਹਨੂੰ ਅੱਠ ਦਸ ਦਿਨ ਸੂਈ ਨੂੰ ਹੋ ਗਏ।
ਹਾਂ ਜੀ ਹਾਂ।
ਤਾਂ ਸੱਜਣੋ ਇਹ ਸੂਈ ਹੋਈ ਆ ਅੱਠ ਦਸ ਦਿਨਾਂ ਦੀ, ਤੇ ਬਾਡੀ ਬੂਡੀ ਝੋਟੀ ਦੀ ਚੰਗੀ ਆ, ਫਿੱਕੀ ਜ਼ਰੂਰ ਆ, ਜਿੰਨੀ ਕ ਕੈਮਰੇ 'ਚ ਤੁਹਾਨੂੰ ਨਜ਼ਰ ਆਉਂਦੀ ਉਸ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਕਿਵੇਂ ਪ੍ਰੀਤ, ਪਾਸਾ ਕਿਵੇਂ ਲੱਗਦਾ ਇਹਨੂੰ ਮਾੜਾ ਮੋਟਾ ਥੱਲੇ?
ਦੁੱਧ ਬਰਾਬਰ ਆ ਵੀਰੇ, ਉੱਨੀ ਵੀ ਹੈ ਮਾੜਾ ਜਿਹਾ।
ਆ ਪਾਸਾ ਹੈਗਾ ਨਾ?
ਹਾਂ, ਉੱਨੀ ਵੀ ਹੈਗਾ ਗਾ, ਦੁੱਧ ਬਰਾਬਰ ਆ ਵੀਰੇ।
ਹਾਂ ਨਾ ਪਾਸਾ ਸੱਜਣੋ ਹੈਗਾ, ਉਹੀ ਗੱਲ ਆ ਵੀ ਜਿਹੜੀ ਗੱਲ ਹੋਊਗੀ ਆਪਾਂ ਤੁਹਾਨੂੰ ਉਹ ਦੱਸਾਂਗੇ ਵੀ ਉੱਨੀ ਵੀ ਪਾਸਾ ਜ਼ਰੂਰ ਰੱਖਦੀ ਆ।
ਹਾਂ ਜੀ,
ਪਰ ਦੁੱਧ ਕਿਵੇਂ ਆ ਚਾਰੇ ਥਣਾਂ 'ਚ?
ਦੁੱਧ ਬਰਾਬਰ ਆ ਵੀਰੇ,
ਅੱਛਾ, ਦੁੱਧ ਬਰਾਬਰ ਆ, ਦੁੱਧ ਕਿਸੇ 'ਚ ਧਾਰ ਤੱਪਾ ਘੱਟ ਨਹੀਂ ਹੈਗਾ।
ਬਰਾਬਰ ਆ ਦੁੱਧ।
ਅੱਛਾ, ਹੁਣ ਦੁੱਧ ਹਾਜ਼ਰ ਕਿੰਨਾ ਇਹ ਥੱਲੇ?
ਇਹਦੇ ਲਈ ਵੀਰੇ ਦੁੱਧ ਤਾਂ ਵੱਧ ਜੇ ਆਪਣੇ ਕੋਲ ਨੌ ਕਿਲੋ, ਥੋੜਾ ਜੀ ਨਹੀਂ ਲਾਇਆ ਸੀ, ਹੁਣ ਤਾਂ ਲੱਗ ਗਈ ਖਾਣ ਪੀਣ ਕੱਲ ਦੀ।
ਠੀਕ ਆ ਗੱਲ।
ਹਾਂ, ਹੁਣ ਦੁੱਧ ਨੌ ਕਿਲੋ, ਨੌ ਕਿਲੋ ਚੋਣ ਦਾ।
ਅੱਛਾ, ਹਾਲ ਹਾਲ ਫਿਲਹਾਲ ਵੀ ਨੌ ਕਿਲੋ ਆ, ਦਸਾਂ ਦਿਨਾਂ ਦੀ ਸੂਈ ਥੱਲੇ।
ਹਾਂ ਐਵੇਂ। ਹਾਂਜੀ ਹਾਂ।
ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ ਬਾਹਠ ਹਜ਼ਾਰ ਰੁਪਏ ਵੀਰੇ।
ਕਿੰਨੇ ਦੀ ਛੱਡ ਦਾਂਗੇ? ਜਮੀ ਯਾਰ ਲੈਣ ਦੇ ਨਾਲ ਰੇਟ ਦੱਸ ਦੇ ਅੱਜ।
ਸੱਠ ਦੀ ਦੇ ਦੇ, ਸੱਠ ਦੀ ਦੇ ਦੇ।
ਹੈ ਉਹ ਜਮੀ ਆਫਰੇ ਲਾ ਦੇ, ਹੋਰ ਵੀ ਕਰਦੇ ਮਾਨਤਾ ਨਾ।
ਦੋ ਹਜ਼ਾਰ ਛੋੜ ਕਰਾਂਗੇ ਸੱਠ ਚੋਂ ਬਸ।
ਅੱਛਾ,
ਲਾਸਟ ਹੀ ਆਪਾਂ ਨੂੰ, ਇਸ ਤੋਂ ਬਾਅਦ ਨਾ ਫਿਰ ਬਾਈ ਫੋਨ ਕਰਕੇ ਕਹੇ ਵੀ ਘੱਟ।
ਅੱਛਾ, ਇਦੋਂ ਬਾਅਦ ਕੋਈ ਸੱਜਣ ਯਾਰ ਨਾ ਤੰਗ ਕਰੇ।
ਹਾਂ ਇਹ ਹਾਂ, ਇਹੋ ਜਿਹਾ ਭਾਅ ਮਿਲਦਾ ਵੀ ਨਹੀਂਗਾ, ਤਾਜੀ ਮੈਂ ਜਦੋਂ ਮਰਜ਼ੀ ਬੱਚਾ ਹਟ ਕੇ ਚੋਲਾ ਤੂੰ।
ਹਾਂ ਲੈ ਸੱਜਣੋ, ਇਹ ਝੋਟੀ ਤੁਹਾਨੂੰ ਮਿਲੂਗੀ ਬਾਈ ਅਠਵੰਜਾ ਹਜ਼ਾਰ ਦੀ। ਇਹਦਾ ਕਿੰਨਾ ਕਰਿਆ ਸੀ ਲਾਸਟ ਆਪਾਂ?
ਇਹਦਾ ਛਿਆਹਠ ਹਜ਼ਾਰ ਰੁਪਏ
ਇਹਦਾ ਛਿਆਹਠ ਹਜ਼ਾਰ ਕਰਿਆ ਸੀ ਸੱਜਣੋ। ਮੇਰਾ ਖਿਆਲ ਆ ਵੀ ਇਹ ਵੀ ਯਾਰ ਮੁਫਤ ਵਾਲੇ ਭਾਈ ਨੇ, ਕਿਉਂਕਿ ਇਹਦੇ ਥੱਲੇ ਦਸ ਕਿਲੋ ਬੋਲੀ ਰੈਡੀ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ। ਇਹ ਗਿਆਰਾਂ ਬਾਰਾਂ ਕਰੂਗੀ ਤੇ ਇਹਦੇ ਥੱਲੇ ਬਾਈ ਅੱਜ ਨੌ ਹਾਜ਼ਰ ਆ। ਤੁਹਾਡੇ ਘਰੇ ਜਾ ਕੇ ਕਿਲੋ ਦੋ ਕਿਲੋ ਵੱਧ ਵੀ ਸਕ ਆ ਵੱਧ ਵੀ ਵੱਧ ਵੀ ਸਕਦੀ ਆ।
ਵਧੂਗੀ। ਹਾਂ ਜੀ ਲਾਇਆ, ਹਾਂ ਆਪਣੇ ਹੁਣ ਹੱਥ ਜੀ ਲਾਇਆ।
ਲੈ ਪ੍ਰੀਤਮ, ਨੰਬਰ ਬੋਲ ਦੇ ਤੇਰਾ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ ਵੀਰੇ, ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ,
ਹਾਂਜੀ, ਇੱਕ ਵਾਰੀ ਹੋਰ ਬੋਲ। ਲੈ ਸੱਜਣੋ, ਪਿੰਡਾ ਬਾਈ ਦਾ ਬਾਲਿਆਂ ਵਾਲੀ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਹਨਾ?
ਜ਼ਿਲ੍ਹਾ ਬਠਿੰਡਾ।
ਲੈ ਇਹਨਾਂ ਦੋਹਾਂ ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ, ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।